ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ 12th class students ਦੇ ਲਈ ਪੰਜਾਬੀ ਲਾਜ਼ਮੀ ਦੇ ਫਾਈਨਲ ਪੇਪਰ ਦੀ ਤਿਆਰੀ ਦੇ ਲਈ ਹੀ ਆਪਾਂ ਜਿਹੜੇ ਕਿ ਜਨਰਲ ਪੰਜਾਬੀ ਦੇ ਜਿਹੜੇ ਤੁਹਾਡੇ ਕਵਿਤਾ ਭਾਗ ਆ, ਕਵਿਤਾ ਭਾਗ ਦੇ ਵਿੱਚੋਂ ਤੁਹਾਨੂੰ ਕੇਂਦਰੀ ਭਾਵ ਆ ਜਿਹੜੇ ਕਿ 5 ਮਾਰਕਸ ਦਾ ਆਉਣਾ। ਸੋ ਇਸ 5 ਮਾਰਕਸ ਦੀ ਤਿਆਰੀ ਦੇ ਲਈ ਆਪਾਂ ਜਿਹੜੇ ਕਿ ਤੁਹਾਡੇ ਇਸ ਵੀਡੀਓ ਦੇ ਵਿੱਚ ਸਾਰੇ ਜਿਹੜੇ 10 ਦੇ 10 ਕਵਿਤਾਵਾਂ ਨੇ, 10 ਦੇ 10 ਕਵਿਤਾਵਾਂ ਦਾ ਕੇਂਦਰੀ ਭਾਵ ਆਪਾਂ ਇਸ ਵੀਡੀਓ 'ਚ ਤੁਹਾਨੂੰ ਕਰਵਾਵਾਂਗੇ। ਅਤੇ ਤੁਸੀਂ ਕਿੰਨੇ ਕੇਂਦਰੀ ਭਾਵ ਯਾਦ ਕਰਨੇ ਨੇ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦੀ ਹਾਂ ਕਿ ਤੁਹਾਨੂੰ 10 ਦੇ 10 ਕੇਂਦਰੀ ਭਾਵ ਯਾਦ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਤੁਹਾਨੂੰ ਪੇਪਰ ਦੇ ਵਿੱਚ 3 ਕੇਂਦਰੀ ਭਾਵ ਆਉਣੇ ਨੇ, 3 ਦੇ ਵਿੱਚ ਤੁਸੀਂ ਇੱਕ ਕਰਨਾ। ਸੋ ਜਾਂ ਤਾਂ ਤੁਸੀਂ ਪਹਿਲੇ 7 ਜਾਂ ਤਾਂ ਫਸਟ 7 ਜਿਹੜੇ ਕਿ ਕੇਂਦਰੀ ਭਾਵ ਕਰੋ, ਜੇ ਮੈਂ ਤੁਹਾਨੂੰ ਕਰਵਾਉਂਗੀ ਨਾਲ ਦੀ ਨਾਲ ਮੈਂ ਤੁਹਾਨੂੰ ਦੱਸਦੀ ਜਾਊਂਗੀ ਕਿ ਪਹਿਲਾ ਇਹ ਸੈਕਿੰਡ ਆ, ਥਰਡ ਆ, ਫੋਰਥ, ਫਿਫਥ, ਸਿਕਸਥ, ਸੈਵਨਥ। ਜਾਂ ਤਾਂ ਪਹਿਲੇ 7, ਜੇ 7 ਨਹੀਂ ਕਰਨੇ ਤਾਂ ਪਹਿਲੇ 6 ਅਤੇ ਜਾਂ ਲਾਸਟ 6। ਪਹਿਲੇ ਵੈਸੇ ਤਾਂ ਮੈਂ ਪ੍ਰੈਫਰ 7 ਨੂੰ ਕਰ ਰਹੀ ਹਾਂ ਕਿ ਜਾਂ ਤਾਂ ਫਸਟ 7 ਜਾਂ ਲਾਸਟ 7, ਫਸਟ 7 ਜਾਂ ਲਾਸਟ 7। ਫਸਟ 7 ਕਿਹੜੇ ਬਣਦੇ ਮੈਂ ਤੁਹਾਨੂੰ ਇੱਕ ਵਾਰ ਦੱਸ ਦਿੰਦੀ ਹਾਂ। ਹਾਂਜੀ, ਫਸਟ 7 ਦੇ ਵਿੱਚ ਇੱਕ ਤਾਂ ਟੁਕੜੇ ਜਗ ਤੋਂ ਨਿਆਰੇ ਭਾਈ ਵੀਰ ਸਿੰਘ ਦੇ, ਪੁਰਾਣੇ ਪੰਜਾਬ ਨੂੰ ਆਵਾਜ਼ਾਂ ਪ੍ਰੋਫੈਸਰ ਪੂਰਨ ਸਿੰਘ, ਵਗਦੇ ਪਾਣੀ ਡਾਕਟਰ ਦੀਵਾਨ ਸਿੰਘ ਕਾਲੇ ਬਾਣੀ, ਤਾਜ ਮਹਿਲ ਕਵਿਤਾ ਪ੍ਰੋਫੈਸਰ ਮੋਹਨ ਸਿੰਘ, ਚੁੰਮ ਚੁੰਮ ਰੱਖੋ ਕਲਗੀ ਜੁਝਾਰ ਦੀ ਨੰਦ ਲਾਲ ਨੂਰਪੁਰੀ ਦੀ ਕਵਿਤਾ, ਅਤੇ ਹੈਗੀ ਅੱਗੇ ਦੋਸਤਾ ਕਵਿਤਾ ਵਾਰਿਸ ਸ਼ਾਹ। ਵਾਰਿਸ ਸ਼ਾਹ ਤੱਕ ਜਿਹੜੇ ਕਿ 7 ਕਵਿਤਾਵਾਂ ਬਣਦੀਆਂ ਨੇ। ਜੇ ਤੁਸੀਂ ਪਹਿਲੀਆਂ 7 ਨਹੀਂ ਕਰਨੀਆਂ ਤਾਂ ਫਸਟ 6 ਤਾਂ ਪੱਕੀਆਂ ਕਰਨੀਆਂ ਨੇ। ਹੁਣ ਜੇ ਆਪਾਂ ਪਿੱਛੋਂ ਗੱਲ ਲਗਾਈਏ ਕਿ ਤੁਹਾਨੂੰ ਲਾਸਟ ਤੋਂ ਵਿੱਚੋਂ ਅਗਰ ਤੁਸੀਂ ਲਾਸਟ ਵਾਲੇ ਯਾਦ ਕਰਨੀਆਂ ਨੇ ਜਾਂ ਲਾਸਟ 7 ਕਰ ਲਓ, ਉਹ ਕਿਹੜੇ ਕਿਹੜੇ ਬਣਦੀਆਂ ਨੇ? ਐਵੇਂ ਨਾ ਬੁੱਤਾਂ 'ਤੇ ਡੋਲੀ ਜਾ ਪਾਣੀ, ਗੀਤ, ਮੇਰਾ ਬਚਪਨ, ਵਾਰਿਸ ਸ਼ਾਹ, ਦੋਸਤਾ ਕਵਿਤਾ ਅਤੇ ਇੱਕ ਚੁੰਮ ਚੁੰਮ ਰੱਖੋ, ਤਾਜ ਮਹਿਲ, ਇੱਥੇ ਤੱਕ ਬਣਦੀਆਂ ਨੇ ਜਿਹੜੇ ਕਿ ਲਾਸਟ 7, ਠੀਕ ਹੈ। ਜਾਂ ਫਸਟ 7 ਕਰਨੇ ਤੁਸੀਂ ਜਾਂ ਲਾਸਟ 7, ਜੇ 7 ਨਹੀਂ ਤਾਂ ਫਸਟ 6 ਤਾਂ ਲਾਸਟ 6 ਕਰ ਲਓ। ਹਾਂਜੀ, ਹੁਣ ਆਪਾਂ ਕੇਂਦਰੀ ਭਾਵ ਕਰਵਾਉਂਦੇ, ਮੈਂ ਤੁਹਾਨੂੰ 10 ਦੇ 10 ਕਵਿਤਾਵਾਂ ਦੇ ਕੇਂਦਰੀ ਭਾਵ ਕਰਵਾਉਂਗੀ, ਬਹੁਤ ਹੀ ਈਜ਼ੀ ਵਰਡਿੰਗ ਦੇ ਵਿੱਚ ਕਰਾਂਗੇ ਆਪਾਂ। ਹਾਂਜੀ, ਫਸਟ ਹੈਗਾ ਟੁਕੜੇ ਜਗ ਤੋਂ ਨਿਆਰੀ ਭਾਈ ਵੀਰ ਸਿੰਘ ਦੀ ਜਿਹੜੀ ਕਿ ਕਵਿਤਾ ਇਹ, ਅਤੇ ਇਸ ਦੇ ਵਿੱਚ ਤੁਸੀਂ ਇਹ ਹਰ ਇੱਕ ਕੇਂਦਰੀ ਭਾਵ ਦੇ ਵਿੱਚ ਇਹ ਦੋ ਲਾਈਨਾਂ ਤੁਸੀਂ ਪੱਕਾ ਲਿਖਣੀਆਂ ਨੇ ਵੀ ਜਿਹੜੀ ਵੀ ਤੁਹਾਨੂੰ ਕਵਿਤਾ ਪੁੱਛੀ ਗਈ ਹੈ ਉਹਦਾ ਰਾਈਟਰ ਨੇਮ ਲਿਖਣਾ ਵੀ ਇਹ ਕਵਿਤਾ ਜਿਸ ਦੀ ਵੀ ਲਿਖੀ ਹੋਈ ਹੈ, ਠੀਕ ਹੈ, ਵੀ ਉਹਨਾਂ ਦੁਆਰਾ ਲਿਖੀ ਗਈ ਹੈ, ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਹੈ। ਇਹ ਦੋ ਲਾਈਨਾਂ ਤੁਸੀਂ ਹਰ ਇੱਕ ਕੇਂਦਰੀ ਭਾਵ 'ਚ ਲਿਖਣੀਆਂ ਨੇ। ਹਾਂਜੀ, ਇਸ ਦੇ ਵਿੱਚ ਭਾਈ ਸਾਹਿਬ ਭਾਵ ਕਿ ਭਾਈ ਵੀਰ ਸਿੰਘ ਨੇ ਕਸ਼ਮੀਰ ਦੀ ਕੁਦਰਤੀ ਸੁੰਦਰਤਾ ਨੂੰ ਬਹੁਤ ਹੀ ਬੜੇ ਰਹੱਸਮਈ ਢੰਗ ਦੇ ਨਾਲ ਬਿਆਨ ਕੀਤਾ। ਬਿਆਨ ਕਰਨਾ ਮਤਲਬ ਕਿ ਦੱਸਿਆ, ਉਹਦਾ ਵਰਣਨ ਕੀਤਾ, ਠੀਕ ਹੈ। ਕਵੀ ਕਹਿੰਦਾ ਕਿ ਕਸ਼ਮੀਰ ਦੀ ਧਰਤੀ ਦੁਨੀਆ ਭਰ ਦੇ ਵਿੱਚ ਨਿਆਰੀ ਆ, ਦੁਨੀਆ ਭਰ ਦੇ ਵਿੱਚ ਇਹ ਜਿਹੜੀ ਧਰਤੀ ਹੈ ਬਹੁਤ ਜ਼ਿਆਦਾ ਅਨੋਖੀ ਆ, ਪਿਆਰੀ ਆ। ਇਸ ਦਾ ਨਿਰਮਾਣ ਕੁਦਰਤ ਦੇਵੀ ਨੇ ਆਪ ਕੀਤਾ, ਜਿਸ ਕਰਕੇ ਇਸ ਦੇ ਵਿੱਚ ਅਸਮਾਨੀ ਸੁੰਦਰਤਾ ਝਲਕਦੀ ਆ, ਠੀਕ ਹੈ। ਤੁਸੀਂ ਇਹਦੇ ਵਿੱਚ ਉਹ ਵੀ ਲਿਖ ਸਕਦੇ ਹੋ, ਜਿਵੇਂ ਕਵਿਤਾ ਦੇ ਵਿੱਚ ਆਪਾਂ ਜਦੋਂ ਪੜ੍ਹਦੇ ਹਾਂ ਉਹਦੇ ਵਿੱਚ ਲਿਖਿਆ ਹੋਇਆ ਹੈ ਨਾ ਵੀ ਕੁਦਰਤ ਦੇਵੀ ਜਿਹੜੇ ਕਿ ਅਰਸ਼ ਮੰਡਲ ਦੇ ਵਿੱਚ ਖੇਡਦੀ ਆ, ਖੇਡਦੀ ਖੇਡਦੀ ਉਹ ਜਿਹੜੇ ਕਿ ਹੁਸਨ ਮੰਡਲ ਦੇ ਵਿੱਚੋਂ ਕੁਦਰਤੀ ਦ੍ਰਿਸ਼, ਨਜ਼ਾਰੇ, ਨਦੀਆਂ ਨਾਲੇ ਸਾਰੇ ਝੀਲਾਂ ਆਪਣੀ ਮੁੱਠੀ ਦੇ ਵਿੱਚ ਭਰ ਲੈਂਦੀ ਹੈ ਅਤੇ ਜਿੱਥੇ ਮੁੱਠੀ ਖੋਲ੍ਹਦੀ ਹੈ ਫਿਰ ਉੱਥੇ ਕੀ ਬਣ ਜਾਂਦਾ? ਕਸ਼ਮੀਰ ਬਣ ਜਾਂਦਾ।
ਅਤੇ ਇਸ ਦਾ ਨਿਰਮਾਣ ਕੁਦਰਤ ਦੇਵੀ ਨੇ ਆਪ ਕੀਤਾ, ਜਿਸ ਕਰਕੇ ਇਸ ਦੇ ਵਿੱਚ ਅਸਮਾਨੀ ਸੁੰਦਰਤਾ ਝਲਕਦੀ ਆ ਅਤੇ ਇਹ ਭਾਵੇਂ ਧਰਤੀ ਦਾ ਹਿੱਸਾ ਹੈ, ਪਰ ਇਸ ਨੂੰ ਅਸਮਾਨੀ ਛੋਹ ਪ੍ਰਾਪਤ ਆ। ਕਸ਼ਮੀਰ ਦੀ ਧਰਤੀ ਨੂੰ ਅਸਮਾਨੀ ਛੋਹ ਪ੍ਰਾਪਤ ਆ। ਇਸ ਦੇ ਵਿੱਚੋਂ ਅਰਸ਼ੀ ਰਮਜ਼ਾਂ, ਠੀਕ ਹੈ, ਝਲਕਦੀਆਂ ਪ੍ਰਤੀਤ ਹੁੰਦੀਆਂ ਨੇ। ਆਪਾਂ ਕਹਿ ਸਕਦੇ ਕਿ ਇਹਦੇ ਵਿੱਚੋਂ ਅਰਸ਼ੀ ਨਜ਼ਾਰੇ ਝਲਕਦੇ ਪ੍ਰਤੀਤ ਹੁੰਦੇ ਨੇ। ਹਾਂਜੀ, ਨੈਕਸਟ ਹੈਗੀ ਅੱਗੇ ਆਪਣੇ ਪੁਰਾਣੇ ਪੰਜਾਬ ਨੂੰ ਆਵਾਜ਼ਾਂ, ਪ੍ਰੋਫੈਸਰ ਪੂਰਨ ਸਿੰਘ। ਪੁਰਾਣੇ ਪੰਜਾਬ ਨੂੰ ਆਵਾਜ਼ਾਂ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਹੈ। ਇਹ ਇੱਕ ਰੋਮਾਂਟਿਕ ਕਵਿਤਾ, ਠੀਕ ਹੈ। ਇਹ ਵਰਡ ਵੀ ਯਾਦ ਰੱਖਣਾ ਕਿਉਂਕਿ ਤੁਹਾਨੂੰ MCQs ਦੇ ਵਿੱਚ ਪੁੱਛਿਆ ਜਾ ਸਕਦਾ। ਜਿਵੇਂ ਪ੍ਰਗਤੀਵਾਦੀ ਕਵਿਤਾ ਹੈਗੀ ਆ ਤਾਜ ਮਹਿਲ ਕਵਿਤਾ। ਇਸ ਦੇ ਵਿੱਚ ਕਵੀ ਨੇ ਪੁਰਾਣੇ ਪੰਜਾਬੀ ਸੱਭਿਆਚਾਰ ਲਈ ਆਪਣਾ ਮੋਹ ਪਿਆਰ ਵਰਣਨ ਕੀਤਾ ਅਤੇ ਇਸ ਕਵਿਤਾ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਆ। ਅਤੇ ਇਸ ਵਰਤਮਾਨ ਪੰਜਾਬੀ ਜੀਵਨ ਦੇ ਵਿੱਚੋਂ ਪੁਰਾਤਨ, ਜਿਹੜੇ ਕਿ ਵਰਤਮਾਨ ਪੰਜਾਬੀ ਜੀਵਨ ਵਿੱਚੋਂ ਪੁਰਾਤਨ, ਪੁਰਾਤਨ ਮਤਲਬ ਕਿ ਪੁਰਾਣਾ ਪੰਜਾਬੀ ਜੀਵਨ ਵਾਲਾ ਜਿਹੜਾ ਰਸ ਸੀ, ਪਿਆਰ ਸੀ, ਖੁੱਲ੍ਹਾਂ ਸੀ, ਮਿੱਠਤਾ, ਖੁਸ਼ੀਆਂ, ਸਰਲਤਾ, ਸਾਦਗੀ, ਰੰਗੀਨੀਆਂ, ਇਹ ਸਾਰੀਆਂ ਉੱਡ ਗਈਆਂ ਨੇ ਅਤੇ ਇਸ ਦੀ ਥਾਂ 'ਤੇ ਕੀ ਆ ਗਿਆ? ਬੇਰਸੀ ਆ ਗਈ, ਫਿੱਕਾਪਣ ਆ ਗਿਆ, ਬੇਸਵਾਦਾਪਣ ਆ ਗਿਆ ਅਤੇ ਪੈਸਾ ਪ੍ਰਧਾਨ ਹੋ ਗਿਆ, ਪੈਸੇ ਦਾ ਲਗਾਅ ਹੋ ਗਿਆ ਅਤੇ ਸਭ ਪਾਸੇ। ਅਤੇ ਅੱਜ ਕੱਲ੍ਹ ਇਸ ਦੇ ਵਿੱਚੋਂ ਪੁਰਾਣੇ ਜਿਹੜੇ ਵਹਿਮ ਨੇ ਉਹ ਖਤਮ ਹੋ ਗਏ ਨੇ। ਪਰ ਜੇ ਪੁਰਾਣੇ ਵਹਿਮ ਕਹਿੰਦਾ ਖਤਮ ਹੋ ਗਏ ਨੇ ਤਾਂ ਅਸੀਂ ਇਹਦੇ ਵਿੱਚੋਂ ਕੁਛ ਨਹੀਂ ਖੱਟਿਆ ਹੈਗਾ। ਅਸੀਂ ਸਮਾਂ 'ਤੇ ਆਪਣੇ ਜਿਹੜੇ ਖੁਸ਼ੀਆਂ ਨੇ ਉਹ ਗਵਾ ਲਈਆਂ ਨੇ। ਜਿਹੜੇ ਸਾਡੀਆਂ ਪੁਰਾਣੀਆਂ ਖੁਸ਼ੀਆਂ ਸੀ, ਮਿੱਠਤਾ ਸੀ, ਉਹ ਸਾਰੀ ਅਸੀਂ ਗਵਾ ਲਈ ਆ। ਬੇਸ਼ੱਕ ਸਾਡੇ ਦੇ ਵਿੱਚੋਂ ਵਹਿਮ ਭਰਮ ਤਾਂ ਖਤਮ ਹੋ ਗਏ, ਬਟ ਜਿਹੜਾ ਪਿਆਰ ਸੀ, ਖੁਸ਼ੀਆਂ ਸੀ, ਉਹ ਕਿਧਰੇ ਗਵਾਚ ਗਈਆਂ। ਸੋ ਇਹ ਹੈਗਾ ਪੁਰਾਣੇ ਪੰਜਾਬ ਨੂੰ ਆਵਾਜ਼ਾਂ, ਪੜ੍ਹੇ ਲਿਖੇ ਨੌਜਵਾਨ ਤੋਂ ਜਿਹੜੇ ਕਿ ਕਵੀ ਪ੍ਰਸ਼ਨ ਕਰਦਾ। ਹਾਂਜੀ, ਥਰਡ ਕਵਿਤਾ ਹੈਗੀ ਆ ਵਗਦੇ ਪਾਣੀ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ। ਵਗਦੇ ਪਾਣੀ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਰਚਨਾ। ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਆ। ਹਾਂਜੀ, ਜ਼ਿੰਦਗੀ ਦਾ ਪਾਣੀ ਹਮੇਸ਼ਾ ਚੱਲਦੇ ਰਹਿਣਾ ਚਾਹੀਦਾ। ਭਾਵ ਕਿ ਜਿਵੇਂ ਪਾਣੀ ਹੈ ਜਿਹੜੇ ਕਿ ਹਮੇਸ਼ਾ ਚੱਲਦੇ ਰਹਿਣ ਦੇ ਨਾਲ ਹੀ ਉਹਦੇ ਵਿੱਚ ਤਾਜ਼ਗੀ ਆ। ਜੇ ਇੱਕ ਜਗ੍ਹਾ 'ਤੇ ਪਾਣੀ ਖੜ੍ਹ ਜਾਂਦਾ ਤਾਂ ਉਹ ਪਾਣੀ ਬੁਸ ਜਾਂਦਾ ਅਤੇ ਉਹਦੇ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਆ। ਸੇਮ ਕਵੀ ਨੇ ਸਮਝਾਇਆ ਕਿ ਆਪਣੀ ਜ਼ਿੰਦਗੀ ਜਿਹੜੀ ਹਮੇਸ਼ਾ ਚੱਲਦੀ ਰਹਿਣੀ ਚਾਹੀਦੀ ਆ। ਅਗਰ ਇੱਕ ਜਗ੍ਹਾ 'ਤੇ ਉਹਤੇ ਖੜੌਤ ਆ ਜੂਗੀ ਤਾਂ ਪਾਣੀ ਦੀ ਤਰ੍ਹਾਂ ਹੀ ਉਹ ਜ਼ਿੰਦਗੀ ਆਪਣੀ ਬੁਸ ਜੂਗੀ ਅਤੇ ਉਹਦੇ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਆ। ਸੋ ਪਾਣੀ ਦੇ ਚੱਲਦੇ ਰਹਿਣ ਦੇ ਨਾਲ ਹੀ ਉਹਦੀ ਤਾਜ਼ਗੀ ਹੈ। ਸੇਮ ਉਸੇ ਤਰੀਕੇ ਨਾਲ ਆਪਣੇ ਜੀਵਨ ਵੀ ਅਗਰ ਕੰਟੀਨਿਊ ਚੱਲਦਾ ਜਾਊਗਾ ਤਾਂ ਹੀ ਉਹਦੇ ਵਿੱਚ ਤਾਜ਼ਗੀ ਹੈ। ਇਸ ਦੇ ਚੱਲਦੇ ਰਹਿਣ ਵਿੱਚ ਇਸ ਦੀ ਤਾਜ਼ਗੀ ਅਤੇ ਵਿਕਾਸ ਆ। ਮਨੁੱਖੀ ਜਿੰਦੜੀਆਂ ਦੀ ਏਕਤਾ ਹੀ ਉਹਨੂੰ ਜਿਉਂਦਾ ਰੱਖਦੀ ਹੈ, ਵੀ ਮਤਲਬ ਮਨੁੱਖੀ ਜਿੰਦੜੀਆਂ ਨੇ ਜਿਹੜੀਆਂ ਰੂਹਾਂ ਨੇ, ਉਹਨਾਂ ਦੀ ਏਕਤਾ ਹੀ ਉਹਨਾਂ ਨੂੰ ਜਿਉਂਦੇ ਰੱਖਦੀ ਹੈ ਅਤੇ ਉਹਨਾਂ ਦੀਆਂ ਰੂਹਾਂ ਦੀਆਂ ਉਡਾਰੀਆਂ ਉਹਨਾਂ ਨੂੰ ਵਿਕਾਸ ਦੀਆਂ, ਠੀਕ ਆ, ਉੱਚੀਆਂ ਮੰਜ਼ਿਲਾਂ 'ਤੇ ਪਹੁੰਚਾਉਂਦੀਆਂ ਨੇ। ਕਵੀ ਵਾਰ-ਵਾਰ ਕਾਮਨਾ ਹੁੰਦੀ ਹੈ, ਇੱਛਾ ਕਰਦਾ ਕਿ ਮਨੁੱਖ ਆਪਣੀ ਮੰਜ਼ਿਲ ਦੇ ਵੱਲ ਹਮੇਸ਼ਾ ਤੁਰਦਾ ਹੀ ਰਹਿਣਾ ਚਾਹੀਦਾ, ਤੁਰਦਾ ਹੀ ਰਹੇ।
ਇਹ ਵਗਦੇ ਪਾਣੀ ਆ। ਹਾਂਜੀ, ਅੱਗੇ ਹੈਗਾ, ਜਿਵੇਂ ਮੈਂ ਤੁਹਾਨੂੰ ਸਮਝਾ ਰਹੀ ਹਾਂ, ਤੁਸੀਂ ਇਹ ਵੀ ਇਹਦੇ ਵਿੱਚ ਐਡ ਅਪ ਕਰ ਸਕਦੇ ਹੋ। ਤਾਜ ਮਹਿਲ ਕਵਿਤਾ ਪ੍ਰੋਫੈਸਰ ਮੋਹਨ ਸਿੰਘ ਦੀ ਆ। ਤਾਜ ਮਹਿਲ ਕਵਿਤਾ ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਕਵਿਤਾ, ਇਹ ਇੱਕ ਪ੍ਰਗਤੀਵਾਦੀ ਕਵਿਤਾ, ਪ੍ਰਗਤੀਵਾਦੀ। ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਆ। ਤਾਜ ਮਹਿਲ ਆਮ ਨਜ਼ਰ, ਭਾਵ ਕਿ ਆਮ ਜਦੋਂ ਆਪਾਂ ਤਾਜ ਮਹਿਲ ਨੂੰ ਦੇਖਦੇ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ, ਪਰੰਤੂ ਜਦੋਂ ਆਪਾਂ ਨੂੰ ਇਹ ਪਤਾ ਲੱਗਦਾ ਕਿ ਇਹਦੀ ਉਸਾਰੀ ਦੇ ਵਿੱਚ ਲੱਖਾਂ ਰੋਂਦੇ ਕੁਰਲਾਉਂਦੇ ਮਜ਼ਦੂਰ ਮਜ਼ਦੂਰਨੀਆਂ, ਜਿਨ੍ਹਾਂ ਨੂੰ ਆਪਣੀ ਭੁੱਖ ਅਤੇ ਦੁੱਖ ਦੀ ਪਰਵਾਹ ਕੀਤੇ ਬਿਨਾਂ ਲਗਾਤਾਰ ਕੰਮ ਦੇ ਵਿੱਚ ਲਾਈ ਰੱਖਿਆ ਅਤੇ ਉਹ ਲੱਗੇ ਰਹੇ, ਉਹਨਾਂ ਤੋਂ ਜਬਰੀ ਵਗਾਰ ਕਰਵਾ ਕੇ ਤਾਂ ਮਤਲਬ ਕਿ ਜ਼ਬਰਦਸਤੀ ਕੰਮ ਕਰਵਾ ਕੇ ਤਾਜ ਮਹਿਲ ਦੀ ਉਸਾਰੀ ਕਰਵਾਈ ਗਈ ਆ, ਜਿਸ ਕਰਕੇ ਤਾਜ ਮਹਿਲ ਦੇ ਅਜਿਹੇ ਹੁਸਨ ਨੂੰ ਸੱਚਮੁੱਚ ਦਾ ਹੁਸਨ ਨਹੀਂ ਕਿਹਾ ਜਾ ਸਕਦਾ, ਸਗੋਂ ਇਹ ਇੱਕ ਪ੍ਰਕਾਰ ਦਾ ਧੋਖਾ, ਕਿਉਂਕਿ ਇਹ ਦੂਜਿਆਂ ਦੇ ਹੰਝੂਆਂ 'ਤੇ ਪਲਦਾ, ਜਿਹੜਾ ਹੁਸਨ ਲੱਖਾਂ ਗਰੀਬ ਮਜ਼ਦੂਰਾਂ ਦੇ ਹੰਝੂਆਂ 'ਤੇ ਹੌਂਕਿਆਂ 'ਤੇ ਪਲਦਾ। ਇਹ ਤਾਜ ਮਹਿਲ ਕਵਿਤਾ ਦਾ ਕੇਂਦਰੀ ਭਾਵ ਆ। ਹਾਂਜੀ, ਅੱਗੇ ਹੈਗੀ ਫਿਫਥ ਕਵਿਤਾ ਆਪਣੀ ਨੰਦ ਲਾਲ ਨੂਰਪੁਰੀ ਦੀ, ਚੁੰਮ ਚੁੰਮ ਰੱਖੋ ਕਲਗੀ ਜੁਝਾਰ ਦੀ। ਨੰਦ ਲਾਲ ਨੂਰਪੁਰੀ ਦੀ ਲਿਖੀ ਹੋਈ ਕਵਿਤਾ, ਜਿਹਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਬਾਰੇ ਆ। ਇਹ ਜਦੋਂ ਉਹ ਚਮਕੌਰ ਦੀ ਲੜਾਈ ਦੇ ਵਿੱਚ ਜਿਹੜੇ ਕਿ ਆਪਣੇ ਸ਼ਹੀਦੀਆਂ ਪ੍ਰਾਪਤ ਕਰਦੇ ਨੇ, ਅਤੇ ਇਸ ਕਵਿਤਾ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੇ ਯੁੱਧ ਉਪਰੰਤ ਵਾਪਸੀ ਦੀ ਉਡੀਕ ਮਾਤਾ ਜੀਤੋ ਜੀ ਆਪਣੇ ਮਨ ਦੇ ਭਾਵਾਂ ਅਤੇ ਵਲਵਲਿਆਂ ਨੂੰ ਬਿਆਨ ਕੀਤਾ, ਉਹਨਾਂ ਦੀ ਵਾਪਸੀ ਦੀ ਜਦੋਂ ਉਡੀਕ ਕਰ ਰਹੇ ਨੇ, ਅਤੇ ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਆ। ਹਾਂਜੀ, ਅਤੇ ਕਿਤੇ ਤੁਹਾਨੂੰ ਮਾਤਾ ਗੁਜਰੀ ਜੀ ਵੀ ਲਿਖਿਆ ਮਿਲੂਗਾ, ਠੀਕ ਹੈ। ਹਾਂਜੀ, ਮਾਤਾ ਜੀਤੋ ਜੀ ਜੰਗ ਦੇ ਵਿੱਚ ਗਏ ਆਪਣੇ ਵੱਡੇ ਸਪੁੱਤਰਾਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀ ਬੜੇ ਚਾਅ ਅਤੇ ਤੀਬਰਤਾ ਦੇ ਨਾਲ ਉਡੀਕ ਕਰ ਰਹੇ ਸੀ, ਪਰੰਤੂ ਜਦੋਂ ਉਹਨਾਂ ਦੇ ਜੰਗ ਦੇ ਵਿੱਚ ਸ਼ਹੀਦ ਹੋ ਜਾਣ ਦੀ ਉਹਨਾਂ ਨੂੰ ਖਬਰ ਪਤਾ ਲੱਗਦੀ ਆ, ਤਾਂ ਉਹਨਾਂ ਦਾ ਮਨ ਦੁੱਖ ਦੇ ਨਾਲ ਭਰ ਜਾਂਦਾ। ਹਾਂਜੀ, ਨੈਕਸਟ ਆਪਣੀ ਕਵਿਤਾ ਹੈਗੀ ਆ ਦੋਸਤਾ ਕਵਿਤਾ। ਦੋਸਤਾ ਕਵਿਤਾ ਪਿਆਰਾ ਸਿੰਘ ਸਹਿਰਾਈ ਦੀ ਰਚਨਾ। ਇਸ ਦੇ ਵਿੱਚ ਦੱਸਿਆ ਗਿਆ ਕਿ ਮਨੁੱਖ ਨੂੰ ਚਾਹੀਦਾ ਕਿ ਉਹ ਹਮੇਸ਼ਾ ਸਦਾ ਹਿੰਮਤ, ਲਗਨ, ਮਿਹਨਤ ਅਤੇ ਕਿਰਤ ਨੂੰ ਅਪਣਾ ਕੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੇੜੇ ਭਰੇ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲਿਆਵੇ, ਹਿੰਮਤ ਨਾਲ, ਲਗਨ ਨਾਲ, ਮਿਹਨਤ ਕਰਕੇ, ਕਿਰਤ ਕਰਕੇ। ਅਤੇ ਇਹ ਇੱਕ ਉਪਦੇਸ਼ਾਤਮਕ ਕਵਿਤਾ, ਇਹ ਵੀ ਤੁਸੀਂ ਵਰਡ ਇਹਦੇ ਵਿੱਚ ਐਡ ਕਰ ਸਕਦੇ ਹੋ ਲਾਈਨ ਵੀ ਇਹ ਇੱਕ ਉਪਦੇਸ਼ਾਤਮਕ ਕਵਿਤਾ, ਇਹਦੇ ਵਿੱਚ ਉਪਦੇਸ਼ ਦਿੱਤਾ ਗਿਆ। ਅਤੇ ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਆ। ਮਨੁੱਖ ਕਿਰਤ ਦੀਆਂ ਅਥਾਹ, ਅਥਾਹ ਹੁੰਦਾ ਬਹੁਤ ਜ਼ਿਆਦਾ, ਅਥਾਹ ਕੀ ਆ? ਬਹੁਤ ਜ਼ਿਆਦਾ ਸਿਰਜਣਾਤਮਕ ਸ਼ਕਤੀਆਂ ਦਾ ਮਾਲਕ ਆ। ਮਨੁੱਖ ਆ ਜਿਹੜੇ ਕਿ ਕੁਛ ਵੀ ਜਿਹੜੇ ਕਿ ਆਪਣੀ ਮਾਈਂਡ ਦੇ ਨਾਲ ਕੁਛ ਵੀ ਐਕਟੀਵਿਟੀ ਕਰ ਸਕਦਾ, ਕੁਛ ਵੀ ਕ੍ਰੀਏਟਿਵ ਆ ਜਿਹੜੇ ਕਿ ਬਣਾ ਸਕਦਾ। ਮਾਲਕ ਹੈ ਅਤੇ ਸਿਰਜਣਾਤਮਕ ਸ਼ਕਤੀਆਂ ਦਾ ਮਾਲਕ ਹੈ ਅਤੇ ਉਹ ਹੋਰ ਅੱਗੇ ਵੱਧ ਕੇ ਰਚਨਾ ਦਾ ਨਵਾਂ ਸੰਸਾਰ ਆ ਸਿਰਜ ਸਕਦਾ। ਇਸ ਕਰਕੇ ਉਹਨੂੰ ਹੋਰ ਹਿੰਮਤ ਅਤੇ ਉਤਸ਼ਾਹ ਦੇ ਨਾਲ ਅੱਗੇ ਵਧਣਾ ਚਾਹੀਦਾ, ਕਿਉਂਕਿ ਉਸਦਾ ਭਵਿੱਖ ਉਹਦੇ ਲਈ ਜਗਮਗਾ ਰਿਹਾ ਅਤੇ ਉਸਨੂੰ ਅੱਗੇ ਵੱਧ ਕੇ ਉਸਦੇ ਆਪਣੇ ਪਿਆਰੇ ਭਵਿੱਖ ਦਾ ਜਿਹੜੇ ਕਿ ਪਿਆਰਾ ਮੂੰਹ ਚੁੰਮ ਲੈਣਾ ਚਾਹੀਦਾ, ਉਹਨੂੰ ਅੱਗੇ ਜ਼ਿੰਦਗੀ ਦੇ ਵਿੱਚ ਵਧਣਾ ਚਾਹੀਦਾ। ਦੋਸਤਾ ਕਵਿਤਾ। ਹਾਂਜੀ, ਅੱਗੇ ਹੈਗੀ ਆ ਸੈਵਨਥ ਕਵਿਤਾ ਵਾਰਿਸ ਸ਼ਾਹ। ਵਾਰਿਸ ਸ਼ਾਹ ਕਵਿਤਾ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਅਤੇ ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਤੁਸੀਂ ਲਾਈਨ ਲਿਖ ਸਕਦੇ ਹੋ। ਇਸ ਦੇ ਵਿੱਚ, ਇਸ ਕਵਿਤਾ ਵਿੱਚ ਕਵਿੱਤਰੀ ਨੇ ਦੇਸ਼ ਵੰਡ, ਜਦੋਂ 1947 ਦੀ ਵੰਡ ਹੁੰਦੀ ਹੈ, ਦੇਸ਼ ਦੀ ਵੰਡ ਦੇ ਦੁਖਾਂਤ, ਉਸ ਸਮੇਂ ਜਿਹੜਾ ਦੁਖਾਂਤ ਹੋਇਆ ਦੇਸ਼ ਦੀ ਵੰਡ ਸਮੇਂ, ਉਸ ਦੀ ਝਲਕ ਬੜੇ ਹੀ ਕਾਵਿਕ ਅੰਦਾਜ਼ ਦੇ ਵਿੱਚ ਪੇਸ਼ ਕੀਤੀ ਆ ਜਾਂ ਪ੍ਰਗਟ ਕੀਤੀ ਆ। ਕਵਿੱਤਰੀ ਨੇ ਪੰਜਾਬ ਦੀ, ਹਾਂਜੀ, ਕਵਿੱਤਰੀ ਨੇ ਪੰਜਾਬ ਦੀ ਵੰਡ ਸਮੇਂ ਛਿੜੇ ਭਰਾ ਮਾਰੂ ਫਸਾਦਾਂ, ਫਸਾਦ ਕੀ ਹੋ ਗਏ? ਲੜਾਈ ਝਗੜੇ, ਵੀ ਉਸ ਸਮੇਂ ਜਿਹੜੇ ਆਪਸ ਦੇ ਵਿੱਚ ਹਿੰਦੂ ਮੁਸਲਿਮ ਆਪਸ ਦੇ ਵਿੱਚ ਜਿਹੜੇ ਲੜ ਰਹੇ ਸੀ, ਇੱਕ ਦੂਜੇ ਦੇ ਵੈਰ ਵਿਰੋਧ ਹੋ ਰਹੇ ਸੀ, ਠੀਕ ਆ, ਉਹਨਾਂ ਦੇ ਵਿਰੁੱਧ ਦਰਦ ਵੰਡਾਉਣ ਦੇ ਲਈ ਵਾਰਿਸ ਸ਼ਾਹ ਨੂੰ ਇਹ ਕਵਿਤਾ ਸੰਬੋਧਿਤ ਕੀਤੀ ਆ ਕਿ ਵਾਰਿਸ ਸ਼ਾਹ ਨੂੰ ਕਿਹਾ ਕਿ ਤੂੰ ਅੱਜ ਕਿੰਨੀਆਂ ਧੀਆਂ ਰੋ ਰਹੀਆਂ ਨੇ, ਉਹਨਾਂ ਨੂੰ ਸਾਰਿਆਂ ਦੇ ਦੁੱਖ ਨੂੰ ਵੰਡਾ। ਪਹਿਲਾਂ ਇੱਕ ਧੀ ਰੋਈ ਸੀ, ਤੈਨੇ ਬਹੁਤ ਕੁਛ ਲਿਖਿਆ, ਠੀਕ ਹੈ, ਆਪਣੇ ਕਿੱਸੇ ਦੇ ਵਿੱਚ, ਅਤੇ ਅੱਜ ਲੱਖਾਂ ਧੀਆਂ ਰੋ ਰਹੀਆਂ ਨੇ, ਇਹਨਾਂ ਬਾਰੇ ਵੀ ਕੁਛ ਲਿਖ, ਇਹਨਾਂ ਦਾ ਵੀ ਦਰਦ ਨੂੰ ਵੰਡਾ। ਹਾਂਜੀ, 1947 ਦੇਸ਼ ਦੀ ਵੰਡ ਦੇ ਸਮੇਂ ਫਿਰਕੂ ਫਸਾਦ, ਫਸਾਦ ਕੀ ਹੋ ਗਏ? ਮਤਲਬ ਕਿ ਲੜਾਈ ਝਗੜੇ ਫਿਰਕੂ ਹੋ ਗਏ, ਧਰਮ ਨੂੰ ਲੈ ਕੇ ਜਿਹੜੇ ਚੱਲ ਰਹੇ ਸੀ, ਠੀਕ ਹੈ। ਪੰਜਾਬ ਦੀ ਧਰਤੀ ਦੇ ਚੱਪੇ ਚੱਪੇ ਨੂੰ, ਚੱਪੇ ਚੱਪੇ ਹੋ ਗਏ ਕੋਨੇ ਕੋਨੇ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ, ਜਿਸ ਕਰਕੇ ਇੱਥੋਂ ਪ੍ਰੇਮ ਪਿਆਰ ਦੀਆਂ ਗੱਲਾਂ ਖਤਮ ਹੋ ਗਈਆਂ ਅਤੇ ਪੰਜਾਬੀ ਸੱਭਿਆਚਾਰ ਰੁਲ ਗਿਆ ਅਤੇ ਪੰਜਾਬੀ ਨੌਜਵਾਨ ਪ੍ਰੀਤ ਨੂੰ ਭੁੱਲ ਗਏ ਅਤੇ ਪ੍ਰੀਤ ਨੂੰ ਭੁੱਲ ਕੇ ਉਹ ਇਸਤਰੀਆਂ ਉੱਪਰ ਜ਼ੁਲਮ ਢਾਹੁਣ ਲੱਗ ਗਏ। ਸੋ ਇਹ ਵਾਰਿਸ ਸ਼ਾਹ ਕਵਿਤਾ ਦੇ ਕੇਂਦਰੀ ਭਾਵ ਆ। ਹਾਂਜੀ, ਅੱਗੇ ਹੈਗਾ ਮੇਰਾ ਬਚਪਨ ਕਵਿਤਾ ਦਾ ਕੇਂਦਰੀ ਭਾਵ। ਮੇਰਾ ਬਚਪਨ ਕਵਿਤਾ ਨੰਬਰ 8। ਹਾਂਜੀ, ਮੇਰਾ ਬਚਪਨ ਕਵਿਤਾ ਡਾਕਟਰ ਹਰਭਜਨ ਸਿੰਘ ਦੀ ਰਚਨਾ। ਇਸ ਕਵਿਤਾ ਦਾ ਮੂਲ ਪ੍ਰੇਰਨਾ ਸਰੋਤ ਇੱਕ ਪਿਤਾਹੀਨ, ਭਾਵ ਕਿ ਜਿਸ ਦੇ ਪਿਤਾ ਦੀ ਡੈਥ ਹੋ ਚੁੱਕੀ ਹੁੰਦੀ ਆ, ਉਸ ਬੱਚੇ ਦੀ ਮਾਸੂਮੀਅਤ ਦਾ ਵਰਣਨ ਕੀਤਾ ਵੀ ਉਸ ਬੱਚੇ ਦੀ ਮਾਸੂਮੀਅਤ ਤੋਂ ਉਹ ਵਾਂਝਿਆ ਰਹਿ ਗਿਆ, ਠੀਕ ਹੈ। ਉਸਦੀ ਮਾਸੂਮੀਅਤ ਆ ਜਿਹੜੇ ਬਚਪਨ ਆ ਉਹ ਪਿਤਾ ਦੇ ਹੀ ਬਿਨਾਂ ਬੀਤਿਆ, ਜਿਸ ਕਰਕੇ ਉਹ ਉਸ ਮਾਸੂਮੀਅਤ ਤੋਂ ਵਾਂਝਿਆ ਰਹਿ ਜਾਣ ਕਰਕੇ ਉਹਨੂੰ ਝੋਰਾ, ਝੋਰਾ ਕੀ ਹੁੰਦਾ? ਉਹਨੂੰ ਦੁੱਖ ਹੈ ਕਿ ਉਹ ਬਚਪਨ ਦੇ ਵਿੱਚ ਉਹਦੇ ਪਿਤਾ ਡੈਥ ਹੋ ਗਈ ਅਤੇ ਜੋ ਉਹਨੇ ਬਚਪਨ ਆਪਣੇ ਪਿਤਾ ਨਾਲ ਬਤੀਤ ਕਰਨਾ ਸੀ, ਉਹ ਉਸ ਬਚਪਨ ਤੋਂ ਵਾਂਝਿਆ ਰਹਿ ਗਿਆ। ਇਸ ਗੱਲ ਦਾ ਉਹਨੂੰ ਝੋਰਾ ਭਾਵ ਕਿ ਦੁੱਖ ਹੈ। ਹਾਂਜੀ, ਪਿਤਾਹੀਨ ਬੱਚਾ। ਪਿਤਾਹੀਨ ਕੀ ਹੈ? ਮਤਲਬ ਕਿ ਜਿਸ ਬੱਚੇ ਦੇ ਪਿਤਾ ਡੈਥ ਹੋ ਚੁੱਕੀ ਹੁੰਦੀ ਆ। ਪਿਤਾਹੀਨ ਬੱਚਾ ਹੋਰਨਾਂ ਸਧਾਰਨ ਬੱਚਿਆਂ ਦੀ ਤਰ੍ਹਾਂ ਆਪਣਾ ਬਚਪਨ ਨਹੀਂ ਭੋਗ ਸਕਦਾ, ਭਾਵ ਕਿ ਬਤੀਤ ਕਰ ਸਕਦਾ। ਉਸਦੀ ਸ਼ਰਮ ਹਯਾ ਵਿੱਚ ਡੁੱਬੀ ਮਾਂ ਉਸਦੇ ਮਾਨਸਿਕ ਅਤੇ ਸਰੀਰਕ ਵਿਕਾਸ ਦੇ ਵਿੱਚ ਹਿੱਸਾ ਨਹੀਂ ਪਾ ਸਕਦੀ। ਅਤੇ ਅਜਿਹਾ ਬੱਚਾ ਜਦੋਂ ਵੱਡਾ ਹੁੰਦਾ ਤਾਂ ਉਸ ਨੂੰ ਇਸ ਗੱਲ ਦਾ ਦੁੱਖ ਹੁੰਦਾ ਕਿ ਉਸਦੀ ਮਾਸੂਮੀਅਤ ਉਸ ਪਾਸੋਂ ਖੁੱਸ ਗਈ, ਭਾਵ ਕਿ ਗਵਾਚ ਗਈ ਹੈ। ਜੋ ਉਸਦੇ ਆਪਣੇ ਪਿਤਾ ਦੇ ਵੱਲੋਂ ਉਹਨੂੰ ਪਿਆਰ ਮਿਲਣਾ ਸੀ, ਉਹ ਉਸ ਨੂੰ ਨਹੀਂ ਮਿਲ ਪਾਇਆ। ਹਾਂਜੀ, ਅੱਗੇ ਹੈਗੇ ਗੀਤ ਕਵਿਤਾ ਸ਼ਿਵ ਕੁਮਾਰ ਬਟਾਲਵੀ ਦੀ। ਗੀਤ ਕਵਿਤਾ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ। ਇਹ ਗੀਤ ਵਿਰਹੋ, ਦੁੱਖ, ਵਿਛੋੜੇ ਦੇ ਦੁੱਖਾਂ ਨਾਲ ਭਰਿਆ ਇੱਕ ਵਿਸ਼ਾਦ ਭਰਪੂਰ ਗੀਤ ਹੈ। ਇਸ ਦੇ ਵਿੱਚ ਕਵੀ ਆਪਣੀ ਮਰ ਚੁੱਕੀ ਪ੍ਰੇਮਿਕਾ ਦੇ ਵਿਛੋੜੇ ਦੇ ਦੁੱਖ ਤੇ ਹੋਣੀ, ਠੀਕ ਹੈ, ਹੋਣੀ ਦੁਆਰਾ ਉਹਨੂੰ ਦਿੱਤੀਆਂ ਜਾ ਰਹੀਆਂ ਜਿਹੜੀਆਂ ਪੀੜਾਂ ਨੇ, ਉਹਨਾਂ ਦੇ ਡਾਢੇ ਦੁੱਖ ਨੂੰ, ਵਿਸ਼ਾਦ ਨੂੰ ਬੜੇ ਬੜੇ ਹੀ ਭਾਵਾਂ ਦੇ ਵਿੱਚ, ਵਿਸ਼ਾਦ ਭਰੇ ਭਾਵਾਂ ਦੇ ਵਿੱਚ ਗੁੰਨ ਕੇ ਪੇਸ਼ ਕੀਤਾ। ਠੀਕ ਹੈ, ਅਤੇ ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਆ। ਮਤਲਬ ਕਿ ਉਹਨੇ ਜਦੋਂ ਉਹਦੀ ਆਪਣੀ ਪ੍ਰੇਮਿਕਾ ਮਰ ਚੁੱਕੀ ਹੈ ਤਾਂ ਉਹਦੇ ਵਿਛੋੜੇ ਦੇ ਦੁੱਖ ਅਤੇ ਉਹਦੀ ਹੋਣੀ ਦਾ, ਉਹਨਾਂ ਸਾਰਿਆਂ ਦਾ ਵਰਣਨ ਬੜੇ ਹੀ ਦੁੱਖਮਈ ਭਾਵ ਦੇ ਵਿੱਚ ਪ੍ਰਗਟ ਕੀਤਾ। ਵਿਰਹੀ ਪ੍ਰੀਤਮ ਭਾਵ ਕਿ ਵਿਛੜਿਆ ਹੋਇਆ ਪ੍ਰੀਤਮ ਪ੍ਰੇਮਿਕਾ ਦੇ ਵਿਰਹੋ ਕਾਰਨ, ਵਿਛੋੜੇ ਕਾਰਨ ਇੰਨਾ ਦੁਖੀ ਹੈ ਅਤੇ ਵਿਸ਼ਾਦ ਗ੍ਰਸਤ ਹੁੰਦਾ ਕਿ ਉਹ ਚਾਹੁੰਦਾ ਕਿ ਹੋਣੀ, ਠੀਕ ਹੈ, ਭਾਵ ਕਿ ਜੋ ਹੋਣੀ, ਜੋ ਮਤਲਬ ਕਿ ਉਹ ਚੀਜ਼ ਵਾਪਰ ਜਾਂਦੀ ਆ, ਹੋਣੀ ਉਸਨੂੰ ਵਿਰਹਾ ਦੀ ਭੱਠੀ ਦੇ ਵਿੱਚ ਇੰਨਾ ਜ਼ਿਆਦਾ ਭੁੰਨੇ ਕਿ ਉਹ ਛੇਤੀ ਮਰ ਜਾਵੇ। ਮਤਲਬ ਕਿ ਉਹਨੂੰ ਇੰਨਾ ਦੁੱਖ, ਇੱਕੋ ਦਮ ਦੁੱਖ ਦੇ ਵਿੱਚ ਆ ਕੇ ਉਹ ਇੰਨਾ ਚਾਹੁੰਦਾ ਕਿ ਵੀ ਹੁਣ ਇੰਨਾ ਮੇਰੇ ਦੁੱਖ ਆ ਗਿਆ ਕਿ ਮੈਨੂੰ ਹੋਰ ਦੁੱਖ ਆ ਜਾਵੇ ਕਿ ਤਾਂ ਕਿ ਮੈਂ ਇੱਥੋਂ ਮਰ ਜਾਵਾਂ। ਭੱਠੀ ਵਾਲੀਆਂ ਨੀ ਪੀੜਾਂ ਦਾ ਪਰਾਗਾ ਭੁੰਨਦੇ। ਹਾਂਜੀ, ਅੱਗੇ ਹੈਗਾ ਐਵੇਂ ਨਾ ਬੁੱਤਾਂ 'ਤੇ ਡੋਲੀ ਜਾ ਪਾਣੀ। ਐਵੇਂ ਨਾ ਬੁੱਤਾਂ 'ਤੇ ਡੋਲੀ ਜਾ ਪਾਣੀ ਕਵਿਤਾ ਸੁਰਜੀਤ ਪਾਤਰ ਦੀ ਰਚਨਾ। ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਆ। ਪਾਣੀ ਦਾ ਰੁੱਖਾਂ ਅਤੇ ਜੀਵਨ ਨਾਲ ਬਹੁਤ ਡੂੰਘਾ ਸੰਬੰਧ ਆ। ਪਾਣੀ ਦਾ ਰੁੱਖਾਂ ਅਤੇ ਜੀਵਨ ਦੇ ਨਾਲ ਬਹੁਤ ਡੂੰਘਾ ਸੰਬੰਧ ਆ। ਪਾਣੀ ਰੁੱਖਾਂ, ਬਨਸਪਤੀ ਨੂੰ ਪਾਲਣ ਦਾ ਕੰਮ ਕਰਦਾ। ਠੀਕ ਹੈ, ਪਾਣੀ ਕੀ ਕਰਦਾ? ਰੁੱਖ, ਬਨਸਪਤੀ ਹੈ ਜਿਹੜੀ, ਉਹਨੂੰ ਪਾਲਣ ਦਾ ਕੰਮ ਕਰਦਾ। ਮਨੁੱਖ ਨੂੰ ਜੀਵਨ, ਭਾਵ ਕਿ ਮਨੁੱਖ ਦੀ ਪਿਆਸ ਬੁਝਾਉਂਦਾ ਪਾਣੀ। ਅਤੇ ਪਾਣੀ ਨੂੰ ਵਿਅਰਥ ਨਹੀਂ ਆਪਾਂ ਨੂੰ ਕਰਨਾ ਚਾਹੀਦਾ, ਵਿਅਰਥ ਨਹੀਂ ਗਵਾਉਣਾ ਚਾਹੀਦਾ। ਪਾਣੀ ਦਾ ਸੰਕਟ ਮਨੁੱਖ ਲਈ ਬਹੁਤ ਖਤਰਨਾਕ ਹੋਊਗਾ। ਇਹ ਹੈਗਾ ਐਵੇਂ ਨਾ ਬੁੱਤਾਂ 'ਤੇ ਡੋਲੀ ਜਾ ਪਾਣੀ। ਸੋ ਇਹ ਸੀ ਤੁਹਾਡੇ 10 ਦੇ 10, 10 ਦੇ 10 ਕਵਿਤਾਵਾਂ ਦੇ ਕੇਂਦਰੀ ਭਾਵ। I hope ਤੁਹਾਨੂੰ ਸਾਰਿਆਂ ਨੂੰ ਸਮਝ ਲੱਗੇ ਹੋਣੇ ਅਤੇ ਤੁਹਾਡੇ 5 ਮਾਰਕਸ ਪੱਕੇ ਹੋ ਜਾਣਗੇ ਹੁਣ, ਕਿਉਂਕਿ ਸੁਣ ਕੇ ਸਮਝ ਕੇ ਜਲਦੀ ਯਾਦ ਹੋ ਜਾਂਦਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਚੈਨਲ 'ਤੇ ਆਪਾਂ ਤੁਹਾਡੇ ਹਰ ਐਗਜ਼ਾਮ ਦੀ ਬੈਸਟ ਤਿਆਰੀ ਕਰਵਾਵਾਂਗੇ। Thanks.